ਵਰਲਡ ਹੈਲਥ ਕੇਅਰ ਚੈਰੀਟੇਬਲ ਸੁਸਾਇਟੀ ਪੰਜਾਬ ਵੱਲੋਂ ਸਿਵਲ ਹਸਪਤਾਲ ਫ਼ਤਹਿਗੜ੍ਹ ਸਾਹਿਬ ਵਿਖੇ ਸਿਹਤ ਕੈਂਸਰ ਜਾਗਰੂਕਤਾ ਕੈਂਪ ਲਗਾਇਆ ਗਿਆ। ਕੈਂਪ ਦੌਰਾਨ ਪਹੁੰਚੇ ਲੋਕਾਂ ਦੀ ਮੁਫਤ ਜਾਂਚ ਕੀਤੀ ਗਈ ਅਤੇ ਕੈਂਸਰ ਨਾਲ ਸੰਬੰਧਿਤ ਮੁਫਤ ਟੈਸਟ ਵੀ ਕੀਤੇ ਗਏ। ਕੈਂਪ ਦਾ ਜਾਇਜ਼ਾ ਲੈਣ ਲਈ ਵਿਧਾਇਕ ਲਖਬੀਰ ਸਿੰਘ ਰਾਏ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਵਿਧਾਇਕ ਲਖਬੀਰ ਸਿੰਘ ਰਾਏ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਸਿਵਲ ਹਸਪੀਟਲ ਫ਼ਤਹਿਗੜ੍ਹ ਸਾਹਿਬ ਵਿਖੇ ਵਰਲਡ ਕੈਂਸਰ ਕੇਅਰ ਜਿਹੜਾ ਸਾਡੀ ਸੰਸਥਾ ਹੈ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੇ ਉਪਰਾਲੇ ਨਾਲ ਇੱਕ ਬਹੁਤ ਵੱਡਾ ਮੈਗਾ ਕੈਂਪ ਲੱਗ ਰਿਹਾ ਕੈਂਸਰ ਦਾ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੈਂਸਰ ਨੇ, ਪ੍ਰੋਸਟੇਟ ਕੈਂਸਰ ਹੋਵੇ, ਬ੍ਰੈਸਟ ਕੈਂਸਰ ਜਾਂ ਹੋਰ ਜਿਹੜੇ ਕੈਂਸਰ ਨੇ, ਸਾਰਿਆਂ ਦੇ ਟੈਸਟ ਔਰ ਸਕਰੀਨਿੰਗ ਹੋ ਰਹੀ ਹੈ। ਮੈਂ ਸਮਝਦਾ ਸਾਡੇ ਇਹ ਸ਼੍ਰੀ ਫ਼ਤਹਿਗੜ੍ਹ ਸਾਹਿਬ ਲਈ ਬਹੁਤ ਵਧੀਆ ਉਪਰਾਲਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸੰਸਥਾ ਦਾ ਔਰ ਆਉਣ ਵਾਲੇ ਦਿਨਾਂ 'ਚ ਵੀ ਅਸੀਂ, ਸੀਐਮਓ ਸਾਹਿਬ, ਐਸਐਮਓ ਸਾਹਿਬ, ਸਾਡੇ ਸਾਰੇ ਅਫਸਰ, ਡਾਕਟਰ ਸਾਹਿਬਾਨ ਬੈਠੇ ਆ, ਅਸੀਂ ਆਉਣ ਵਾਲੇ ਸਮੇਂ 'ਚ ਵੀ ਵੱਖ-ਵੱਖ ਪਿੰਡਾਂ ਵਿੱਚ, ਚਾਹੇ ਉਹ ਚਨਾਥਲ ਕਲਾਂ ਹੋਵੇ, ਚਾਹੇ ਭਗੜਾਣਾ ਹੋਵੇ, ਖੇੜਾ ਹੋਵੇ, ਤਲਾਣੀਆਂ, ਮੂਲੇਪੁਰ, ਇੱਥੇ ਲਾਵਾਂਗੇ ਔਰ ਇਹਨਾਂ ਦਾ ਸਹਿਯੋਗ ਲਵਾਂਗੇ। ਸਾਡਾ ਉਪਰਾਲਾ ਸਾਰਿਆਂ ਦਾ, ਸਾਡੀ ਸਤਿਕਾਰਯੋਗ ਸਾਰੀ ਟੀਮ ਬੈਠੀ ਹੈ, ਡਾਕਟਰ ਸਾਹਿਬਾਨਾਂ, ਚੀਫ ਸਾਡੇ, ਤੇ ਬਹੁਤ ਵਧੀਆ ਜਿਹੜਾ ਹਸਪੀਟਲ ਦਾ ਅਸੀਂ ਦੇਖਿਆ ਇੰਪਰੂਵਮੈਂਟ ਹੋਈ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ 'ਚ। ਮੈਂ ਲੋਕਾਂ ਨੂੰ ਮਿਲ ਕੇ ਆਇਆ, ਲੋਕ ਖੁਸ਼ ਨੇ ਕਿ ਅੱਗੇ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ। ਔਰ ਅਸੀਂ ਨਾਲ ਦੀ ਨਾਲ ਜਿਹੜਾ ਇਹ ਕੈਂਸਰ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਜਾਨਾਂ ਦਾ ਖਤਰਾ ਬਣਿਆ ਹੋਇਆ, ਸਭ ਤੋਂ ਵੱਧ ਜਿਹੜੇ ਡੈਥਾਂ ਨੇ ਹੁਣ ਕੈਂਸਰ ਤੇ ਹਾਰਟ ਅਟੈਕ ਨਾਲ ਹੋ ਰਹੀਆਂ ਨੇ, ਉਹਨੂੰ ਰੋਕਣ ਲਈ ਉਪਰਾਲੇ ਅਸੀਂ ਰਲ ਕੇ ਕਰ ਰਹੇ ਹਾਂ। ਸੋ ਬਹੁਤ ਆਉਣ ਵਾਲੇ ਦਿਨਾਂ 'ਚ ਕੈਂਪ ਲਾਵਾਂਗੇ, ਮੈਗਾ ਕੈਂਪ ਲਾਵਾਂਗੇ ਔਰ ਲੋਕਾਂ ਨੂੰ ਸਹੂਲਤਾਂ ਦੇਵਾਂਗੇ। ਮੈਂ ਦੱਸਣਾ ਚਾਹੁੰਦਾ, ਇਹਦੇ ਵਿੱਚ ਕੋਈ ਪੈਸਾ ਕਿਸੇ ਵੀ ਪੇਸ਼ੈਂਟ ਦਾ ਨਹੀਂ ਲਿਆ ਜਾ ਰਿਹਾ, ਸਾਰਾ ਫ੍ਰੀ ਹੈ ਸਾਡੇ ਪ੍ਰਸ਼ਾਸਨ ਵੱਲੋਂ ਵੀ ਤੇ ਜਿਹੜੀ ਸੰਸਥਾ ਹੈ ਸਾਡੀ ਵਰਲਡ ਕੈਂਸਰ ਕੇਅਰ ਹੈ ਉਹਦੇ ਵੱਲੋਂ ਵੀ। ਸੋ ਮੈਂ ਵੱਧ ਤੋਂ ਵੱਧ ਅਪੀਲ ਕਰਾਂਗਾ ਲੋਕਾਂ ਨੂੰ ਕਿ ਵੱਧ ਤੋਂ ਵੱਧ ਫਾਇਦਾ ਉਠਾਓ ਤੇ ਆਪਣੇ ਆਪ ਨੂੰ ਤੰਦਰੁਸਤ ਕਰਾਉਣ ਲਈ ਜਿਹੜੇ ਟੈਸਟ ਆ ਉਹ ਕਰਾਓ, ਤਾਂ ਹੀ ਆਪਾਂ ਤੰਦਰੁਸਤ ਰਹਿ ਸਕਾਂਗੇ, ਤਾਂ ਹੀ ਕੈਂਸਰ ਦੀ ਜਿਹੜੀ ਇਹ ਭਿਆਨਕ ਬਿਮਾਰੀ ਹੈ ਇਹ ਤੋਂ ਛੁਟਕਾਰਾ ਹੋਊਗਾ।